ਗ੍ਰਾਮ ਪੰਚਾਇਤ ਵੱਲੋਂ ਇਕੱਠ ਕੀਤਾ ਗਿਆ ਹੈ, ਜੋ ਕਿ ਮੇਰੇ ਪਿੰਡ ਦਾ ਮੁੰਡਾ ਅਹ, ਬਹੁ- ਅਹ, ਕੀ ਨਾਮ ਹੈ?
ਜਗਪਾਲ।
ਪਾਲਾ ਸਿੰਘ ਅਹ, ਦਾ ਗੁਰਦਿਆਂ ਦਾ, ਕਿਡਨੀ ਦਾ ਇਲਾਜ ਕਰਾਉਣ ਲਈ ਪਿੰਡ ਨੇ ਇਕੱਠ ਕੀਤਾ ਹੈ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਸਾਡਾ ਪਿੰਡ ਵੀ ਮਦਦ ਕਰ ਰਿਹਾ ਹੈ, ਹੋਰ ਕੋਈ ਭੈਣ ਭਾਈ ਵੀ ਇਹ 'ਚ ਮਦਦ ਕਰ ਸਕਦਾ ਹੈ, ਜੋ ਕਿ ਅਸੀਂ ਇਸ ਵੀਡੀਓ ਦੇ ਵਿੱਚ ਇਹਨਾਂ ਦਾ ਗੂਗਲ ਪੇ ਨੰਬਰ ਛੱਡਾਂਗੇ ਤੇ ਜਿਹਦੇ ਵੀ ਸਭ ਤੋਂ ਵੱਧ ਸਾਡੇ ਗ੍ਰਾਮ ਪੰਚਾਇਤ ਅਲੀਸ਼ੇਰ ਵੱਲੋਂ ਹੱਥ ਬੰਨ੍ਹ ਕੇ ਪੁਰਜੋਰ ਬੇਨਤੀ ਹੈ ਵੀ ਇਹਦੇ ਇਲਾਜ ਵਾਸਤੇ ਹਰ ਇੱਕ ਬੰਦਾ ਵੱਧ ਚੜ੍ਹ ਕੇ ਮੂਹਰੇ ਆਵੇ, ਅੱਗੇ ਆਵੇ ਤੇ ਇਹਦਾ ਜੋ ਕਿ ਗਰੀਬ ਬੱਚੇ ਦਾ ਇਲਾਜ ਹੋ ਸਕੇ। ਇਹਦਾ ਪਰਿਵਾਰ ਅਹ, ਆਪਣਾ ਬੀਸੀ ਉਸ ਨਾਲ ਕੈਟਾਗਰੀ ਨਾਲ ਸੰਬੰਧ ਰੱਖਦਾ, ਇਹਨਾਂ ਦੇ ਘਰੇ ਇਲਾਜ ਕਰਾਉਣ ਦੀ ਸਮਰੱਥਾ ਨਹੀਂ ਹੈਗੀ, ਜੋ ਕਿ ਇਹਦਾ ਇਲਾਜ ਸਹੀ ਹੋ ਸਕੇ।
ਨਗਰ ਨਿਵਾਸੀਆਂ ਨੂੰ ਬੇਨਤੀ ਹੈ ਸਾਰਿਆਂ ਨੂੰ ਵੀ ਜਗਪਾਲ ਸਿੰਘ ਪੁੱਤਰ ਕਾਕਾ ਸਿੰਘ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਕੋਈ ਵੀ ਇਹਨਾਂ ਕੋਲੇ ਅ, ਸਾਧਨ ਹੈ ਨਹੀਂ ਕਮਾਈ ਦਾ, ਮਜ਼ਦੂਰ ਪਰਿਵਾਰ ਹੈਗਾ ਹੈ। ਕਾਫੀ ਲੰਬੇ ਸਮੇਂ ਤੋਂ, ਤਕਰੀਬਨ ਇੱਕ ਸਾਲ ਤੋਂ ਇਸ ਦਾ ਇਲਾਜ ਚੱਲ ਰਿਹਾ। ਵਿਚਾਰੇ ਨੂੰ ਕੈਂਸਰ ਪੀੜਤ ਹੈ, ਗੁਰਦੇ ਵਗੈਰਾ ਇਹਦੇ ਬਿਲਕੁਲ ਕਿਡਨੀ ਖਤਮ ਹੋ ਚੁੱਕੀ ਹੈ। ਰਿਪਲੇਸਮੈਂਟ ਵਾਸਤੇ ਅਠਾਰਾਂ ਤੋਂ ਵੀਹ ਲੱਖ ਰੁਪਏ ਦੀ ਘੱਟੋ ਘੱਟ ਇਸ ਨੂੰ ਜ਼ਰੂਰਤ ਹੈ, ਜਿਹੜੇ ਕਿ ਪਰਿਵਾਰ ਉਨੀ ਸ਼ਮਤਾ ਨਹੀਂ ਰੱਖਦਾ। ਸਾਰੇ ਨਗਰ ਨਿਵਾਸੀਆਂ ਨੂੰ, ਜੋ ਵੀ ਸਾਡਾ ਬਾਹਰ ਕੋਈ ਵੀ ਆਵਾਜ਼ ਸੁਣਦੇ ਨੇ ਦੂਰ ਤੱਕ, ਸਾਰੇ ਗੂਗਲ ਪੇ ਦੇ ਉੱਤੇ ਵੱਧ ਤੋਂ ਵੱਧ ਇਹਨਾਂ ਨੂੰ ਪੈਸਾ ਪਾਉਣ ਦੀ ਕਿਰਪਾਲਤਾ ਕਰਨ। ਪਿੰਡ ਵੱਲੋਂ ਵੀ ਅਸੀਂ ਸਹਿਯੋਗ ਕਰ ਰਹੇ ਹਾਂ, ਵੱਧ ਤੋਂ ਵੱਧ ਪੈਸਾ ਇਕੱਠਾ ਕਰਕੇ ਇਸ ਦਾ ਇਲਾਜ ਕਰਵਾਇਆ ਜਾ ਸਕੇ, ਤਾਂ ਕਿ ਇਹ ਬੱਚਾ, ਜਿਹਦੀ ਉਮਰ ਹਜੇ ਬਹੁਤ ਹੀ ਛੋਟੀ ਹੈ, ਆਪਣੀ ਥੋੜੀ ਸਿਹਤ ਨੂੰ ਠੀਕ ਕਰਕੇ ਆਪਣੇ ਮਾਪਿਓ ਦਾ ਸਹਾਰਾ ਵੀ ਬਣ ਸਕੇ। ਹੋਰ ਕੋਈ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਨਹੀਂ ਹੈ, ਛੋਟੇ ਬੱਚੇ ਨੇ। ਇਹ ਬੀਬੀ ਇਹਦੇ ਘਰੋਂ ਬੈਠੀ ਹੈ। ਜਦੋਂ ਦਾ ਵੀ ਵਿਚਾਰੇ ਦੀ ਸ਼ਾਦੀ ਹੋਈ ਹੈ, ਤਕਰੀਬਨ ਦੋ ਤਿੰਨ ਸਾਲ ਤੋਂ ਬਾਅਦ ਹੀ ਇਹ ਬੱਚਾ ਬਿਮਾਰ ਹੋ ਗਿਆ। ਚੰਡੀਗੜ੍ਹ ਪੀਜੀਆਈ, ਡੀਐਮਸੀ ਲੁਧਿਆਣਾ, ਕਾਫੀ ਕਈ ਹਸਪਤਾਲਾਂ ਦੇ ਵਿੱਚ, ਬਠਿੰਡਾ ਵਿਖੇ ਵੀ ਇਹਦਾ ਇਲਾਜ ਕਰਵਾਇਆ ਗਿਆ, ਪਰ ਇਹ ਇਲਾਜ ਤੋਂ ਵਿਚਾਰਾ ਅਸਮਰਥ ਰਿਹਾ, ਕਿਉਂਕਿ ਪੈਸੇ ਦੀ ਕਮੀ ਕਾਰਨ ਇਲਾਜ ਠੀਕ ਢੰਗ ਨਾਲ ਨਹੀਂ ਹੋ ਸਕਿਆ। ਮੈਂ ਇਸ ਪਰਿਵਾਰ ਨੂੰ ਵੀ ਬੇਨਤੀ ਕਰਦਾ ਵੀ ਹੁਣ ਜੋ ਵੀ ਤੁਹਾਡਾ ਕੋਈ ਦਵਾਈਆਂ ਦਾ ਬਿੱਲ ਹੋਊਗਾ, ਹੋਰ ਪੰਚਾਇਤ ਫੰਡ ਦੇ ਵਿੱਚੋਂ ਵੀ ਅਸੀਂ ਕੋਸ਼ਿਸ਼ ਕਰਾਂਗੇ, ਡੀਸੀ ਸਾਹਿਬ ਕੋਲ ਜਾ ਕੇ ਰਿਕੁਐਸਟ ਕਰਾਂਗੇ ਕਿ ਵੱਧ ਤੋਂ ਵੱਧ ਪੰਚਾਇਤ ਫੰਡ ਤੋਂ ਪੈਸਾ ਜੇ ਰਿਲੀਜ਼ ਹੋ ਸਕੇ ਤਾਂ ਉਹ ਬਿੱਲਾਂ ਦੇ ਆਧਾਰ ਤੇ ਹੋਗਾ। ਬਿੱਲ, ਕਿਉਂਕਿ ਚੈੱਕ ਕਿਸੇ ਨੂੰ ਵੀ ਪੰਚਾਇਤ ਫੰਡ ਦੇ ਵਿੱਚੋਂ ਇਸ਼ੂ ਨਹੀਂ ਕੀਤਾ ਜਾ ਸਕਦਾ, ਬਿੱਲ ਲਾ ਕੇ ਹੀ ਚੈੱਕ ਇਸ਼ੂ ਕੀਤਾ ਜਾ ਸਕਦਾ ਹੈ। ਉਹ ਬਿੱਲ ਆਪਣੇ ਸਾਂਭ ਕੇ ਰੱਖਣ। ਵੱਧ ਤੋਂ ਵੱਧ ਜਿੰਨੇ ਵੀ ਪੁਰਾਣੇ ਬਿੱਲ ਵੀ ਜੇਕਰ ਇਹਨਾਂ ਕੋਲੇ ਹੈਗੇ ਨੇ ਦਵਾਈਆਂ ਬੂਟੀਆਂ ਦੇ, ਉਹ ਵੀ ਬਿੱਲ ਨਾਲ ਲਾ ਕੇ ਪੰਚਾਇਤ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਵੀ ਨਾਲ ਜਾਣ ਨੂੰ ਤਿਆਰ ਹਾਂ, ਏਡੀਸੀ ਸਾਹਿਬ ਨੂੰ ਰਿਕੁਐਸਟ ਕਰਕੇ ਵੱਧ ਤੋਂ ਵੱਧ ਪੰਚਾਇਤ ਫੰਡ ਦੇ ਵਿੱਚੋਂ ਵੀ ਪੈਸਾ ਦਿੱਤਾ ਜਾ ਸਕੇ।